ਹੋਰ ਕਿੱਦਾਂ, ਸਾਰੇ ਠੀਕ ਠਾਕ ਆ? ਆਹ ਦੇਖ ਸ਼ੇਰ ਖੜੇ, ਤੇਲ ਪੈਣ ਡਿਆ ਗੱਡੀਆਂ 'ਚ, ਅੱਗ ਪੈਣ ਡਈ ਪੂਰੀ। ਹਾਂ। ਕਿਉਂ ਮੰਨਦੇ ਆ ਤਾਂ ਪੂਰਾ ਇਸ਼ਕ ਹੀ ਆ। ਤੇ ਆਹ ਚੀਜ਼ ਵੱਲ ਦੇਖ, ਰੂਹ ਖੁਸ਼ ਹੁੰਦੀ ਆ। ਆਏ ਹਾਏ ਹਾਏ, ਕਿਆ ਨਜ਼ਾਰਾ। ਤੇਲ ਪਾਣੀ ਪਾ ਲਿਆ ਤੇ ਹੁਣ ਚੱਲਦੇ ਆਂ ਅੰਦਰ, ਦੇਖਦੇ ਕੀ ਬਣਦਾ ਮਾਹੌਲ। ਹੁਣ ਪੀਵਾਂਗੇ ਆਪਾਂ ਕੌਫੀ ਵੀ ਆਪ ਬਣਾ ਕੇ। ਆਹ ਵਧੀਆ ਸਭ। ਹੁਣ ਖਿੱਚਾਂਗੇ ਗੱਡੀ ਸਾਰੀ ਰਾਤ। ਤੇਲ ਪਾਣੀ ਪਾ ਲਿਆ, ਕੱਪ ਕੌਫੀ ਦਾ ਚੱਕ ਲਿਆ ਆਪਾਂ ਸ਼ੇਰੋ। ਆਹ ਵਾ ਰਾਤ ਦਾ ਨਜ਼ਾਰੇ ਦਾ ਜਗਮਗ, ਦੀਵਾਲੀ ਵਾਂਗੂ ਜਗਣ ਡਈਆਂ ਕਿ ਨਹੀਂ ਲਾਟੀਆਂ। ਹਾਂਜੀ। ਲੋ ਵੀ ਨਿਕਲ ਚੱਲੇ ਹੁਣ ਆਪਾਂ ਇੱਕ ਨਵੇਂ ਸਫ਼ਰ ਤੇ। ਹੁਣ ਸਾਰੀ ਰਾਤ ਸੜਕਾਂ ਨਾਲ ਗੱਲਾਂ ਕਰਦੇ ਜਾਣਾ।
ਬਾਬੇ, ਜਿਹੜਾ ਜਿਹੜਾ ਵੀ ਤੁਸੀਂ ਕੰਮ ਕਰਦੇ ਹੋ, ਉਹਦੇ ਵਿੱਚ ਕੋਈ ਚੁਸਤ ਚਲਾਕੀ ਨਾ ਕਰੋ, ਬਸ ਨਜ਼ਾਰੇ ਨਾਲ ਕੰਮ ਕਰੋ, ਰੱਬ ਤੇ ਛੱਡ ਦਿਓ, ਰੱਬ ਆਪੇ ਤੁਹਾਨੂੰ ਖੁੱਲ੍ਹੇ ਗੱਫੇ ਦਊਗਾ। ਕੋਈ ਹੇਰ ਫੇਰ ਨਾ ਕਰੋ ਆਪਣੇ ਕੰਮ ਨਾਲ, ਰੱਬ ਵੇਖਦਾ ਵਾ। ਮੈਂ ਇੱਥੇ ਵੇਖਿਆ ਜਿਹੜੇ ਵੱਡੇ ਵੱਡੇ ਮਾਲਕ ਟਰੱਕਾਂ ਦੇ, ਵੱਡੀਆਂ ਵੱਡੀਆਂ ਕੰਪਨੀਆਂ ਦੇ, ਜਿਨ੍ਹਾਂ ਨੇ ਪੈਸੇ ਮਾਰੇ ਮਾਰੇ ਨਾ, ਉਹ ਮੈਂ ਰੁਲਦੇ ਦੇਖੇ, ਰੋਂਦੇ ਦੇਖੇ ਬਾਬਿਓ। ਕੋਈ ਚੱਕਰ ਨਹੀਂ, ਰੱਬ ਵੇਖਦਾ ਵਾ। ਆ ਜਿਹੜੇ ਜਾਂਦੇ ਨੇ ਜ਼ਿਆਦੇ ਟਰੱਕ ਆ, ਉਹ ਪੈਸੇ ਮਾਰ ਲੈਂਦੇ ਡਰਾਈਵਰਾਂ ਦੇ, ਉਹ ਰੋਂਦੇ ਮੈਂ ਪਿੱਟਦੇ ਵੇਖੇ ਇੱਥੇ ਯਾਰ। ਟੈਨਸ਼ਨ ਨਾ ਲਓ, ਉਹ ਸਾਰੀਆਂ ਡੋਰਾਂ ਰੱਬ ਤੇ ਸੁੱਟ ਦਿਓ, ਕੰਮ ਖਿੱਚ ਕੇ ਰੱਖੋ ਬਾਬਿਓ, ਨਜ਼ਾਰੇ ਲਓ। ਬਸ ਦਿਨ ਰਾਤ ਕੰਮ ਕਰੋ, ਲੈ ਕੇ ਰੱਬ ਦਾ ਨਾਂ, ਪਿੱਛੇ ਬਾਪੂ ਹੁਣਾਂ ਨੂੰ ਪਿੰਡ ਕੋਠੀਆਂ ਪਾ ਦਿਓ। ਐਵੇਂ ਨਾ ਰੋਈ ਪਿੱਟੀ ਜਾਓ, ਕੰਮ ਨਹੀਂ ਹੁੰਦਾ, ਕੰਮ ਨਹੀਂ ਹੁੰਦਾ, ਕੰਮ ਕਰੋ, ਕੋਈ ਚੱਕਰ ਨਹੀਂ। ਲੈ ਕੇ ਰੱਬ ਦਾ ਨਾਂ, ਜਦੋਂ ਸਵੇਰੇ ਉੱਠਦੇ ਲਓ ਰੱਬ ਦਾ ਨਾਂ ਤੇ ਕੰਮ ਤੇ ਚੜ੍ਹ ਕੇ ਰਹੋ। ਐਵੇਂ ਨਾ ਡਰੂ ਡਰੂ ਕਰੀ ਜਾਓ, ਕੰਮ ਨਹੀਂ ਹੋਣਾ, ਕੰਮ ਨਹੀਂ ਹੋਣਾ, ਕੰਮ ਕਰੋ ਖਿੱਚ ਕੇ। ਪਹਿਲੋਂ ਪਹਿਲੋਂ ਲੱਗਦਾ ਔਖਾ, ਫੇਰ ਦੇਖੀ ਆਉਂਦਾ ਸਵਾਦ, ਜਦੋਂ ਡਿੱਗੇ ਨਾ ਡਾਲਰ ਟਨ ਟਨ ਕਰਕੇ ਅਕਾਊਂਟਾਂ 'ਚ, ਫੇਰ ਸਵਾਦ ਆਉਂਦਾ। ਨਜ਼ਾਰੇ ਲਓ ਬਾਬੇ, ਕੋਈ ਨਹੀਂ ਇੱਥੇ ਕਿਸੇ ਦਾ, ਆਪ ਹੀ ਮੂਹਰੇ ਆਉਣਾ ਪੈਣਾ ਵਾ। ਚਿੱਲ ਕਰੋ ਯਾਰ, ਖੁਸ਼ ਰਿਹਾ ਕਰੋ ਬਸ, ਐਵੇਂ ਨਾ ਰੋਈ ਪਿੱਟੀ ਜਾਇਆ ਕਰੋ ਯਾਰ, ਆਹ ਹੋ ਗਿਆ, ਆਹ ਹੋ ਗਿਆ, ਜੋ ਹੋਣਾ ਹੋ ਜਾਣਾ ਵਾ। ਮਾੜਾ ਟਾਈਮ ਵੀ ਲੰਘ ਹੀ ਜਾਣਾ, ਚੰਗਾ ਆ ਜਾਂਦਾ ਹੁੰਦਾ ਆਪੇ, ਐਵੇਂ ਨਾ ਟੈਨਸ਼ਨ ਲਈ ਜਾਇਆ ਕਰੋ ਯਾਰ। ਐਵੇਂ ਦੁਨੀਆ ਕਿੱਥੇ ਦੀ ਕਿੱਥੇ ਪਹੁੰਚ ਗਈ ਯਾਰ, ਆਪਾਂ ਐਵੇਂ ਰੋਈ ਪਿੱਟੀ ਜਾਂਦੇ ਆ, ਲੋਕਾਂ ਦੀਆਂ ਹੀ ਗੱਲਾਂ ਕਰੀ ਜਾਂਦੇ ਆ, ਉਹ ਇਉਂ ਕਰੀ ਜਾਓ। ਬਸ ਟਾਈਮ ਆ ਗਿਆ ਬਾਬੇ ਆਪਣਾ ਅੱਗੇ ਆਉਣ ਦਾ। ਹੁਣ ਲਓ ਰੱਬ ਦਾ ਨਾਮ ਤੇ ਕੰਮ ਖਿੱਚ ਦੋ ਯਾਰ, ਟੈਨਸ਼ਨ ਨਹੀਂ ਲੈਣੀ ਕਿਸੇ ਕੰਮ ਦੀ। ਇੱਕ ਦੋ ਦਿਨ ਤੁਹਾਨੂੰ ਕੰਮ ਔਖਾ ਲੱਗੂ ਯਾਰ, ਕੁਛ ਨਹੀਂ ਹੁੰਦਾ, ਸਿੱਖ ਜਾਵਾਂਗੇ, ਸਾਰੇ ਸਿੱਖਦੇ ਹੀ ਆ, ਇੱਥੇ ਕਿਹੜਾ ਕੋਈ ਸਿੱਖ ਆ ਯਾਰ ਕੰਮ। ਨਜ਼ਾਰੇ ਲਓ ਕੰਮ ਬਸ, ਪਤਾ ਲੱਗ ਜੇ ਕੁਛ ਕੀਤਾ ਯਾਰ, ਪਿੰਡ ਪਿੰਡ ਪਾ ਦਿਓ ਕੋਠੀਆਂ ਯਾਰ। ਬਾਹਰ ਕਮਾਈ ਕਰੋ ਤੇ ਪਿੰਡ ਸਿੱਟੀ ਚੱਲੋ ਪੈਸੇ ਯਾਰ, ਸਿੱਟੀ ਚੱਲੋ। ਐਵੇਂ ਇੱਥੇ ਨਹੀਂ ਕੋਈ ਰੱਖਣ ਦਾ ਫਾਇਦਾ, ਜਿੰਨਾ ਕੁ ਮੈਂ ਹਿਸਾਬ ਲਾਇਆ ਯਾਰ। ਨਜ਼ਾਰੇ ਲਓ, ਚਿੱਲ।
ਬਾਬੇ ਆਪਾਂ ਬਾਹਰ ਕੋਈ ਰਿਸ਼ਤੇਦਾਰੀਆਂ, ਕੋਈ ਯਾਰੀਆਂ ਪੁਗਾਉਣੀਆਂ ਇੱਥੇ। ਜੇ ਤੁਹਾਡੇ ਜੇਬ 'ਚ ਡਾਲਰ ਹੈਗਾ ਤਾਂ ਕਿਸੇ ਨੇ ਤੁਹਾਨੂੰ ਪੁੱਛਣਾ, ਨਹੀਂ ਕਿਸੇ ਨੇ ਇੱਥੇ ਨਹੀਂ ਕਿਸੇ ਭੈਣ ਚੋਦ ਨੇ ਪੁੱਛਣਾ, ਠੀਕ ਆ? ਆਪਦਾ ਨਜ਼ਾਰੇ ਲਓ, ਚਿੱਲ ਕਰੋ, ਕੰਮ ਕਰੋ ਖਿੱਚ ਕੇ, ਪਿੰਡ 'ਚ ਬੱਲੇ ਬੱਲੇ ਕਰਾ ਦਿਓ। ਪਤਾ ਨਹੀਂ ਇੱਥੇ ਕੀ ਬਣਨਾ ਕੀ ਨਹੀਂ ਬਣਨਾ, ਆਪਦਾ ਪਿੰਡ ਉਹਦੇ ਪੱਕੇ ਪੈਰ ਕਰ ਲਓ। ਇੱਥੇ ਜੋ ਕਰਨਾ ਕਰੀ ਚੱਲੋ ਨਾਲ, ਪਰ ਪਿੱਛੇ ਪਿੰਡ ਦੇ ਪਿੱਛੇ ਰੱਖੋ ਠੋਕ ਕੇ ਕੰਮ, ਕਿ ਜੇ ਗਏ ਤੇ ਉੱਥੇ ਰਹਿਣ ਨੂੰ ਹੈਗਾ ਕੁਛ ਘਰ। ਐਵੇਂ ਨਾ ਐਵੇਂ ਰੋਈ ਪਿੱਟੀ ਆ ਲੋਕਾਂ ਪਿੱਛੇ ਲਾ ਕੇ ਇੱਥੇ ਗੱਡੀਆਂ ਵੱਡੀਆਂ ਲੈ ਲਓ, ਉਹ ਲੈ ਲਓ, ਆਹ ਲੈ ਲਓ, ਕੋਈ ਫਾਇਦਾ ਨਹੀਂ। ਨਜ਼ਾਰੇ ਲਓ ਤੇ ਕੰਮ ਕਰੋ ਆਪਦਾ ਖਿੱਚ ਖਿੱਚ ਕੇ। ਪਿੰਡ ਪੈਸੇ ਘੱਲੋ ਪਿੰਡ, ਪਿੱਛੇ ਮਾਤਾ ਬੇਬੇ ਹੋਣੀ ਸੌਖੇ ਕਰੋ। ਇੱਥੇ ਨਹੀਂ ਕੋਈ ਫਾਇਦਾ, ਵੱਡੀ ਗੱਡੀ ਲੈ ਕੇ ਗੇੜੀ ਕੱਢ ਲਈ, ਕੀ ਇਹਨੂੰ ਕਿਹਨੂੰ ਦਿਖਾਉਣਾ ਯਾਰ? ਕੋਈ ਪੁੱਛਦਾ ਇੱਥੇ? ਕੋਈ ਕੁੱਤਾ ਬਿੱਲਾ ਨਹੀਂ ਆਪਾਂ ਨੂੰ ਪੁੱਛਦਾ, ਕੋਈ ਕਿਸੇ ਦੀ ਇੱਥੇ ਕਦਰ ਹੈ ਨਹੀਂ। ਮੂੰਹ ਤੇ ਹੋਰ ਆ ਤੇ ਪਿੱਠ ਪਿੱਛੇ ਲੋਕੀ ਹੋਰ ਆ। ਐਵੇਂ ਯਾਰ ਇੱਥੇ ਯਾਰੀਆਂ ਪੁਗਾ ਲਓ, ਰਿਸ਼ਤੇਦਾਰੀਆਂ ਪੁਗਾ ਲਓ, ਕੋਈ ਫਾਇਦਾ ਨਹੀਂ। ਐਂਡ ਤੇ ਕੋਈ ਨਹੀਂ, ਕਿਸੇ ਨੇ ਨਹੀਂ ਕੰਮ ਆਉਣਾ। ਜੇ ਤੁਹਾਡੇ ਖਾਤੇ 'ਚ ਪੈਸੇ ਹੈਗੇ ਤੇ ਉਹੀ ਕੰਮ ਆਉਣੇ ਆ, ਉਹੀ ਆਪਣੇ ਤੇ ਲੱਗਣੇ, ਕਿਸੇ ਨੇ ਨਹੀਂ ਆਪਣੇ ਤੇ ਪੈਸੇ ਲਾਉਣੇ। ਇਸੇ ਲਈ ਕੰਮ ਕਰੋ, ਮੇਨ ਮੁੱਦਾ ਵਾ ਇੱਥੇ ਕੰਮ ਹੀ ਕਰਨਾ ਹੈ ਬਾਬੇ, ਹੋਰ ਕੋਈ ਫਾਇਦਾ ਨਹੀਂ ਗਾ। ਆਪਦਾ ਇੰਜੋਏ ਕਰੋ ਮਾੜਾ ਮੋਟਾ ਜੇ ਕਰਨਾ ਹੈ, ਬਾਕੀ ਜ਼ਿਆਦਾ ਫੋਕਸ ਕੰਮ ਤੇ ਰੱਖੋ ਯਾਰ, ਪੈਸੇ ਜੋੜੋ। ਜਾਂ ਜੇ ਆਪਣਾ ਯਾਰ ਬੇਲੀ ਰੱਖਣਾ ਬਾਈ, ਇੱਕ ਦੋ ਯਾਰ ਬੇਲੀ ਰੱਖੋ, ਬਾਕੀ ਕੋਈ ਕੁੱਤਾ ਬਿੱਲਾ ਨਾ ਰੱਖੋ, ਕੋਈ ਫਾਇਦਾ ਨਹੀਂ ਆ। ਸਾਰੇ ਤੁਹਾਨੂੰ ਖਾਣ ਨੂੰ ਤੇ ਵਗਾਰਾਂ ਪਾਉਣ ਵਾਲੇ ਹੀ ਆ, ਮੇਰਾ ਆਹ ਕੰਮ ਕਰਦੇ ਤੇ ਮੇਰਾ ਉਹ ਕੰਮ ਕਰਦੇ, ਫਾਇਦਾ ਲੈ ਕੇ ਨਿਕਲਣ ਵਾਲੇ ਹੀ ਆ। ਆਪਦਾ ਇੱਕ ਅੱਧਾ ਪੱਕਾ ਬੇਲੀ ਯਾਰ ਰੱਖੋ, ਨਜ਼ਾਰੇ ਲਓਗੇ। ਐਵੇਂ ਨਾ ਕਿਸੇ ਦੀਆਂ ਵਗਾਰਾਂ ਝੱਲੀ ਚੱਲੋ ਇੱਥੇ। ਆਪਦਾ ਟਾਈਮ ਟੂ ਟਾਈਮ ਕੰਮ ਕਰੋ, ਟਾਈਮ ਟੂ ਟਾਈਮ ਕਿ ਟਾਈਮ ਟਪਾਈ ਦਿਓ ਕੰਮ ਤੋਂ, ਕੋਈ ਫਾਇਦਾ ਨਹੀਂ ਆ। ਐਂ ਜੋ ਰੋਈ ਜਾਣਾ ਕੰਮ, 8 ਤੋਂ 5 ਕੰਮ ਕਰ ਲਓ, ਨਹੀਂ ਸਵਾਦ ਕੋਈ। 5 ਸਾਲ ਤੁਸੀਂ ਸਵਾਦ ਲੈ ਲਓਗੇ ਬਾਬੇ, ਬਾਅਦ 'ਚ ਔਖੇ ਹੋਵੋਗੇ। ਜਿਹੜੇ 5 ਸਾਲ ਬਾਅਦ ਵਾਲੇ ਨਾ, ਹੱਡ ਪੈਰ ਦੁਖਣ ਲੱਗ ਪਏ, ਫੇਰ ਪਤਾ ਲੱਗਣਾ ਕਿੱਥੇ ਫਸ ਗਏ ਆ ਤੇ ਕੀ ਆ। ਇਸੇ ਲਈ ਜੇਬਾਂ ਫੁੱਲ ਰੱਖੋ ਤੇ ਖਾਤੇ ਫੁੱਲ ਰੱਖੋ। ਮੇਰੇ ਬਾਈ, ਜਿਹੜਾ ਮਾੜਾ ਮੋਟਾ ਖਾਂਦੇ ਪੀਂਦੇ ਯਾਰ, ਉਹ ਧਿਆਨ ਨਾਲ ਘੱਟ ਖਾਓ ਤੇ ਕੰਮ ਖਿੱਚ ਕੇ ਕਰੋ ਯਾਰ। ਰਾਤ ਦੀਆਂ ਦੇਖੋ ਰਾਣੀਆਂ ਤੁੱਕੀਆਂ ਜਾਂਦੀਆਂ ਕਿ ਨਹੀਂ, ਦਿਨ ਰਾਤ ਕੰਮ ਕਰੋ ਬਾਬੇ। ਲੈ ਵੀ ਚਲੋ ਗੱਡੀ ਧੋ ਲਈ ਆ ਇੱਕ ਵਾਰ, ਫੇਰ ਚੜ੍ਹਦੇ ਹੈੱਲ। ਮਾੜਾ ਪਾਣੀ ਮਾਰ ਲਈਏ ਸ਼ੇਰ ਤੇ, ਕਰ ਲਈਏ ਸਾਫ਼ ਮਾੜਾ ਜਿਹਾ।
ਆ ਵੀ ਸ਼ੇਰਾ, ਪੂਰਾ ਸ਼ੇਰ ਆਪਣਾ ਚਮਕਣ ਲੱਗ ਪਿਆ। ਆਹਾ, ਨਜ਼ਾਰੇ ਵੱਜ ਗਏ। ਸਾਫ਼ ਕਰ ਲਿਆ ਸਾਰਾ ਕੁਛ। ਮੰਨਦੇ ਆ ਸ਼ੇਰੋ, ਬਣ ਗਈ ਗੱਲ ਕਿ ਨਹੀਂ? ਉਹ ਆਦਾ ਚਮਕਣ ਕਿ ਨਹੀਂ? ਬਾਬੇ, ਦੁਨੀਆ ਤੇ ਆਏ ਆ, ਕੁਛ ਨਾ ਕੁਛ ਤਾਂ ਕਰਕੇ ਜਾਵਾਂਗੇ, ਏਦਾਂ ਸੁੱਕੇ ਨਹੀਂ ਜਾਵਾਂਗੇ। ਕੀ ਸਵਾਦ ਆ ਜ਼ਿੰਦਗੀ ਦਾ? ਉੱਠ ਲੋ, ਖਾ ਲੋ, ਸੌਂ ਲੋ, ਕੋਈ ਸਵਾਦ ਥੋੜ੍ਹੀ ਬਾਬੇ। ਕੰਮ ਖਿੱਚ ਕੇ ਕਰੋ, ਘਰਦਿਆਂ ਨੂੰ ਕਰਕੇ ਦਿਖਾਓ, ਨਹੀਂ ਅਸੀਂ ਕਰ ਸਕਦੇ ਹਾਂ ਕੰਮ। ਕੋਈ ਫਾਇਦਾ ਨਹੀਂ ਗਾ ਜੁੱਲੇ ਬਿਸਤਰੇ 'ਚ ਪਏ ਰਹਿਣ ਦਾ। ਕੁਛ ਤਾਂ ਕੁਛ ਕਰੋ, ਦੁਨੀਆ ਨੂੰ ਕਰਕੇ ਦਿਖਾਓ, ਪਿੰਡ ਵਾਲਿਆਂ ਨੂੰ, ਅਸੀਂ ਕੁਛ ਕਰ ਸਕਦੇ ਬਾਬੇ। ਕੋਈ ਫਾਇਦਾ ਨਹੀਂ ਗਾ ਫੋਨ ਚਲਾਈ ਚੱਲੋ, ਰੀਲਾਂ ਦੇਖੀ ਜਾਓ, ਕਿੰਨੇ ਕਿੰਨੇ ਘੰਟੇ ਆਪਾਂ ਖਰਾਬ ਕਰ ਲੈਂਦੇ ਆ ਫੋਨ ਚਲਾ ਚਲਾ ਕੇ, ਫੋਨ ਚਲਾ ਚਲਾ ਕੇ। ਉਹੀ ਟਾਈਮ ਕੁਛ ਸੋਚੋ ਕੀ ਕਰਨਾ ਜ਼ਿੰਦਗੀ 'ਚ। ਰੀਲਾਂ ਨੇ ਕੁਛ ਨਹੀਂ ਦੇਣਾ, ਰੀਲਾਂ ਨੇ ਤੁਹਾਡੇ ਜੇਬਾਂ 'ਚ ਪੈਸੇ ਨਹੀਂ ਪਾ ਕੇ ਜਾਣੇ। ਕੁਛ ਸੋਚੋ ਕੀ ਕਰ ਸਕਦੇ ਆ ਆਪਾਂ। ਲਓ ਵੀ ਬਾਬਿਓ, ਆਪਾਂ ਪਹੁੰਚ ਗਏ ਆਪਣੇ ਟਿਕਾਣੇ ਤੇ, ਤੇ ਹੁਣ ਆਪਾਂ ਸੌਵਾਂਗੇ। ਪਹੁੰਚ ਗਏ ਆਪਾਂ ਆਪਦੇ ਟਿਕਾਣੇ ਤੇ, ਹੁਣ ਕਰਦੇ ਆਂ ਰੈਸਟ। ਇੱਥੇ ਕਰਦੇ ਆਂ ਟਰੱਕ ਪਾਰਕ। ਲਓ ਵੀ, ਪਾਰਕਿੰਗ ਖਾਲੀ ਪਈ ਅੱਜ। ਇੱਥੇ ਅੱਜ ਦਾ ਐਂਡ ਕਰਦੇ ਆਂ। ਲਓ ਵੀ, ਲਈਏ ਰੱਬ ਦਾ ਨਾਮ। ਬਾਬੇ ਨੇ ਬਹੁਤ ਵਧੀਆ ਸਫ਼ਰ ਲੰਘਾਇਆ, ਸਹੀ ਸਲਾਮਤ ਆਪਾਂ ਆਪਣੇ ਟਿਕਾਣੇ ਤੇ ਪਹੁੰਚ ਗਏ ਬਾਬੇ। ਹੁਣ ਕਰਦੇ ਆਂ ਰੈਸਟ ਤੇ। ਤੇ ਓਕੇ ਸਾਰਿਆਂ ਨੂੰ good night, bye bye, Tata, Sat Sri ਅਕਾਲ।